ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਹੁਣ ਆਪਾਂ ਲੱਗੇ ਆ ਮੈਚਿੰਗ ਸੂਟ ਤੇ ਡਿਜ਼ਾਈਨ ਕਰਨਾ। ਆਪਣਾ ਮੈਚਿੰਗ ਸੂਟ ਆ ਕਾਟਨ ਦਾ, ਤੇ ਆਹ ਵਾਲਾ ਹੈਗੀ ਲੈਸ, ਔਰਗੈਂਜਾ ਦੀ ਲੈਸ ਆ, ਤੇ ਆਹ ਹੈਗੀ ਆਪਣੀ ਸਲਵਾਰ ਨਾਲ ਦਾ ਕੱਪੜਾ। ਤੇ ਆਪਾਂ ਲੈ ਲਿਆ ਸੀ, ਪੱਟੀ ਤਿਆਰ ਕਰ ਲਈ। ਇਹਦੀ ਹੈਗੀ ਦੂਰੀ ਹੈਗੀ ਜੀ 1.5, 1.75 ਇੰਚ, ਠੀਕ ਆ। ਕੈਰੀ 3.5 ਹੋਊਗੀ। ਤੇ ਆਪਾਂ ਪੇਸਟਿੰਗ ਪੇਪਰ ਲਗਾ ਕੇ ਤੇ ਪੱਟੀ ਤਿਆਰ ਕਰ ਲਈ। ਜਿਹੜਾ ਪੇਸਟਿੰਗ ਪੇਪਰ ਵਾਲਾ ਪਾਸਾ ਉਹ ਆਪਾਂ ਸਿੱਧੇ ਪਾਸੇ ਕਰਾਂਗੇ, ਠੀਕ ਆ। ਤੇ ਹੁਣ ਆਪਾਂ ਲਾਉਣੇ ਆ ਪਹਿਲਾਂ ਘੇਰੇ ਤੇ ਲੈਸ। ਆਹ ਆਪਣੀ ਲੈਸ ਆ ਤੇ ਇਹਨੂੰ ਲੈਸ ਨੂੰ ਨਾ ਪੁੱਠਾ ਰੱਖ ਲੈਣਾ ਉੱਪਰ ਵੱਲ ਨੂੰ ਮੂੰਹ ਕਰਕੇ, ਤੇ ਘੇਰੇ ਤੇ ਆਪਾਂ ਟੱਕ ਲਾਇਆ ਹੋਇਆ। ਜਿੰਨੀ ਆਪਾਂ ਚੌੜੀ ਪੱਟੀ ਲਾਈ ਹੈ ਘੇਰੇ ਤੇ ਲਾਵਾਂਗੇ, ਜਿਵੇਂ ਕਿ ਲੱਗੂਗੀ ਆਪਣੀ ਸਾਰੀ 1.5 ਇੰਚ ਦੀ ਪੱਟੀ ਤਿਆਰ ਰਹੂਗੀ, ਤੇ ਓਨੀ ਆਪਾਂ ਕਮੀਜ਼ ਦੀ ਲੰਬਾਈ ਘੱਟ ਕਟਿੰਗ ਕੀਤੀ ਹੈ, ਠੀਕ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਜਿਵੇਂ ਦਾ ਡਿਜ਼ਾਈਨ ਬਣਾਉਣਾ। ਤੇ ਇਸ ਤਰ੍ਹਾਂ ਨਾ ਤੁਸੀਂ ਜਿੱਥੇ ਆਪਣਾ ਟੱਕ ਲੱਗਿਆ ਹੋਇਆ ਉੱਥੇ ਆਪਾਂ ਲੈਸ ਰੱਖ ਲਈ, ਲੈਸ ਪੁੱਠੀ, ਕਮੀਜ਼ ਆਪਣਾ ਸਿੱਧਾ ਹੋਊਗਾ, ਠੀਕ ਹੈ। ਇਸ ਤਰ੍ਹਾਂ ਹੁਣ ਸਿਲਾਈ ਲਾ ਲਾਂਗੇ। ਬਹੁਤ ਹੀ ਸੌਖਾ ਡਿਜ਼ਾਈਨ, ਸਿੰਪਲ, ਝਟਪਟ ਤਿਆਰ ਹੋ ਜਾਣ ਵਾਲਾ। ਮੇਰੀਆਂ ਬਹੁਤ ਸਾਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਉਹਨਾਂ ਦੀ ਭੈਣਾਂ ਦੀ ਸਪੋਰਟ ਨਾਲ ਹੀ ਆਪਾਂ ਇੱਥੋਂ ਤੱਕ ਆਏ ਹਾਂ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੇਠਾਂ ਨੂੰ ਕਰ ਲਾਂਗੇ ਲੈਸ ਨੂੰ, ਤੇ ਕੱਪੜੇ ਨੂੰ ਉੱਪਰ ਇਸ ਤਰ੍ਹਾਂ ਸਿੱਧਾ ਕਰ ਲਿਆ। ਤੇ ਜਿਹੜੀ ਆ ਆਪਾਂ ਪੱਟੀ ਲਈ ਆ, ਹੁਣ ਇਹਨੂੰ ਇਸ ਤਰ੍ਹਾਂ ਨਾ ਇੱਥੇ ਰੱਖ ਲਾਂਗੇ ਐਵੇਂ। ਜਿੰਨੀ ਤੁਸੀਂ ਹੇਠਾਂ ਰੱਖਣੀ ਹੈ ਰੱਖ ਸਕਦੇ ਹੋ ਬਸ। ਬਾਕੀ ਆਪਾਂ ਤੁਹਾਨੂੰ ਦੱਸ ਦਿੰਨੇ ਨਾਪ ਕੇ ਕਿੰਨਾ ਕੁ ਹੋਊਗਾ। ਇਹ ਅੱਧੇ ਤੋਂ ਅੱਧਾ ਇੰਚ ਹੈ, ਠੀਕ ਹੈ ਜੀ, ਸੌਰੀ ਜੀ, ਅੱਧਾ ਇੰਚ। ਇਸ ਤਰ੍ਹਾਂ ਇਹਦੇ ਉੱਪਰ ਹੁਣ ਆਪਾਂ ਬਰੀਕ ਸਿਲਾਈ ਲਾ। ਹੁਣ ਜਿਹੜੀ ਆਪਾਂ ਪੱਟੀ ਲਾਉਣੀ ਆ ਉਹਨੂੰ ਖਿੱਚ ਕੇ ਰੱਖਣੀ, ਢਿੱਲੀ ਨਹੀਂ ਛੱਡਣੀ। ਇਸ ਤਰ੍ਹਾਂ ਸਪੇਸ ਤੁਸੀਂ ਇੱਕੋ ਜਿਹੀ ਰੱਖਣੀ ਆ। ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ ਤੇ ਵੈਸੇ ਵੀ ਰੱਖ ਸਕਦੇ ਹੋ।
ਸਾਰਾ 3-4 ਮਿੰਟਾਂ ਦੇ ਵਿੱਚ ਡਿਜ਼ਾਈਨ ਹੈ ਜਿਹੜਾ ਤਿਆਰ ਹੋ ਜਾਂਦਾ। ਬਹੁਤ ਹੀ ਸੌਖਾ ਸਿੰਪਲ ਡਿਜ਼ਾਈਨ ਆ। ਹੁਣ ਇਹਨੂੰ ਇਸ ਤਰ੍ਹਾਂ ਨਾ ਕੱਚੀ ਸਿਲਾਈ ਮਾਰ ਕੇ ਅੰਦਰ ਨੂੰ ਫੋਲਡ ਕਰ ਲਾਂਗੇ ਕੱਪੜਾ ਜਿਹੜਾ, ਨਾਲੇ ਧਾਗੇ ਨਿਕਲਦੇ, ਨਾਲੇ ਇਹਦੇ ਤੇ ਤਰਪਾਈ ਹੋ ਜੂਗੀ। ਠੀਕ ਆ, ਹੁਣ ਇਹਨੂੰ ਸਿੱਧਾ ਕਰਕੇ ਚੰਗੀ ਤਰ੍ਹਾਂ ਜਿਹੜਾ ਬੁੱਚ ਜਿਹਾ ਵਿੱਚ ਮੋੜ ਕੇ ਤੇ ਉੱਤੇ ਆਪਾਂ ਲਾ ਦਾਂਗੇ ਕੱਚੀ ਸਿਲਾਈ, ਤੇ ਇਹ ਸਿਲਾਈ ਹੈ ਜਿਹੜੀ ਇਹ ਆਪਣੀ ਉਧੜ ਜੂਗੀ, ਇੱਥੇ ਤਰਪਾਈ ਹੋ ਜੂਗੀ। ਚੰਗੀ ਤਰ੍ਹਾਂ ਵਿੱਚ ਕਰਕੇ ਆ ਦੇਖੋ ਜੀ, ਇਹ ਤਾਂ ਹੋ ਗਿਆ ਆਪਣੇ ਘੇਰੇ ਦਾ ਡਿਜ਼ਾਈਨ ਤਿਆਰ। ਹੁਣ ਆਪਾਂ ਇਸੇ ਵੀਡੀਓ ਵਿੱਚ ਤੁਹਾਨੂੰ ਬਾਂਹ ਦਾ ਡਿਜ਼ਾਈਨ ਦੱਸ ਦਿੰਨੇ ਆ। ਆਹ ਆਪਣੀ ਹੈਗੀ ਬਾਂਹ। ਬਾਂਹ ਤੇ ਆਪਾਂ ਬਸ ਸਿੰਪਲ ਤਰੀਕੇ ਨਾਲ ਗੁੰਮ ਕਰਕੇ ਲੈਸ ਲਾਵਾਂਗੇ। ਉਹੀ ਲੈਸ ਉਹੀ ਲਾਉਣੀ ਆਪਾਂ। ਇਸ ਤਰ੍ਹਾਂ ਉੱਪਰ ਵੱਲ ਨੂੰ ਮੂੰਹ ਰੱਖ ਕੇ ਲੈਸ ਦਾ, ਇਹਦੇ ਉੱਪਰ ਆਹ ਵਾਲਾ ਕੱਪੜਾ ਮੋੜ ਕੇ ਮੈਂ ਹਰ ਇੱਕ ਵੀਡੀਓ ਵਿੱਚ ਤੁਹਾਨੂੰ ਦੱਸਦੀ ਹੁੰਦੀ, ਜਦੋਂ ਤੁਸੀਂ ਲੈਸ ਲਾਉਣੇ ਹੋ ਥੋੜ੍ਹਾ ਜਿਹਾ ਵਖਾ ਮੋਟਾ ਕਰ ਲਓ, ਕਿਉਂਕਿ ਕਈ ਵਾਰੀ ਆਪਣੇ ਤੋਂ ਸਹੀ ਨਾ ਲੱਗੇ ਤੇ ਫਿਰ ਆਪਾਂ ਉਧੇੜ ਸਕਦੇ ਹਾਂ। ਜੇ ਬਰੀਕ ਵਖਾ ਹੋਊਗਾ, ਕਾਟਨ ਦੇ ਸੂਟ ਹੁੰਦੇ ਆ ਜੀ, ਤੇ ਉਹ ਫਿਰ ਬਾਅਦ ਵਿੱਚ ਉਧੇੜਨਾ ਮੁਸ਼ਕਲ ਹੋ ਜਾਂਦਾ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੀ ਬਾਂਹ ਤੇ ਲਾ ਲੈਂਦੇ ਹਾਂ। ਇੱਕ ਵੀਡੀਓ ਦੇ ਵਿੱਚ ਤੁਹਾਨੂੰ ਬਾਂਹ ਦਾ ਤੇ ਘੇਰੇ ਦਾ ਦੋਨਾਂ ਦਾ ਡਿਜ਼ਾਈਨ ਦੇ ਦਿੱਤਾ।
ਠੀਕ ਹੈ ਜੀ। ਹੁਣ ਇਹਦੇ ਤੇ ਲਾ ਦਿੰਦੇ ਆਪਾਂ ਕੱਚੀ ਸਿਲਾਈ। ਇਸ ਤਰ੍ਹਾਂ ਮੁੜ ਕੇ ਹੇਠਾਂ ਨੂੰ ਆ ਗਈ ਆਪਣੀ ਲੈਸ। ਠੀਕ ਹੈ। ਆ ਦੇਖੋ, ਆਪਣੀ ਬਾਂਹ ਦਾ ਡਿਜ਼ਾਈਨ ਵੀ ਬਣ ਗਿਆ। ਤੁਹਾਨੂੰ ਦਿਖਾ ਦਿੰਨੇ ਆਪਾਂ। ਇਸ ਤਰ੍ਹਾਂ ਆਪਣੀ ਬਾਂਹ ਦਾ ਡਿਜ਼ਾਈਨ ਬਣ ਗਿਆ। ਠੀਕ ਆ। ਇਸ ਤਰ੍ਹਾਂ ਆਪਣੇ ਘੇਰੇ ਦਾ ਡਿਜ਼ਾਈਨ ਜਿਹੜਾ ਤਿਆਰ ਹੋ ਗਿਆ। ਠੀਕ ਆ। ਦੇਖ ਕੇ ਦੱਸਿਓ ਤੁਸੀਂ, ਤੁਹਾਨੂੰ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਆਪਣੇ ਸਬਸਕ੍ਰਾਈਬ। ਦੂਸਰਾ ਚੈਨਲ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਉਹਦੇ ਤੇ ਆਪਾਂ ਰੈਸਪੀ ਪਾਉਣੇ ਆ ਇੱਕ ਦਿਨ ਛੱਡ ਕੇ ਤੀਸਰੇ ਦਿਨ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।